ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਹ ਝੂਠ ਹੈ। ਆਸ਼ਾ ਭੋਂਸਲੇ ਦੀ ਮੌਤ ਦੀ ਖਬਰ ਮੀਡੀਆ 'ਚ ਫੈਲੀ ਤਾਂ ਪੁੱਤਰ ਨੇ ਦਿੱਤਾ ਸਪਸ਼ਟੀਕਰਨ। ਜਾਣੋ ਸਾਰੀ ਖਬਰ। ਸਿੱਧ ਗਾਇਕਾ ਆਸ਼ਾ ਭੋਂਸਲੇ ਦੇ ਪ੍ਰਸ਼ੰਸਕ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਇੱਕ ਵਾਇਰਲ ਫੇਸਬੁੱਕ ਪੋਸਟ ਨੇ ਉਹਨਾਂ ਬਾਰੇ ਝੂਠਾ ਦਾਅਵਾ ਕੀਤਾ। ਇਸ ਵਿੱਚ ਕਿਹਾ ਗਿਆ ਸੀ ਕਿ ਪ੍ਰਸਿੱਧ ਗਾਇਕਾ ਦਾ ਦੇਹਾਂਤ ਹੋ ਗਿਆ ਹੈ। ਸ਼ਬਾਨਾ ਸ਼ੇਖ ਨਾਮ ਦੇ ਇਸ ਉਪਭੋਗਤਾ ਦੁਆਰਾ ਸਾਂਝੀ ਕੀਤੀ ਗਈ ਪੋਸਟ ਵਿੱਚ ਆਸ਼ਾ ਭੋਂਸਲੇ ਦੀ ਇੱਕ ਤਸਵੀਰ ਸੀ, ਜਿਸ ਵਿੱਚ ਉਹਨਾਂ ਦੀ ਮੌਤ ਦਾ ਐਲਾਨ ਕਰਨ ਵਾਲਾ ਗੁੰਮਰਾਹਕੁਨ ਕੈਪਸ਼ਨ ਸੀ। ਆਸ਼ਾ ਦੇ ਪੁੱਤਰ ਆਨੰਦ ਨੇ ਕੀ ਕਿਹਾ? ਪੋਸਟ ਵਿੱਚ ਲਿਖਿਆ ਸੀ ਕਿ ਮਹਾਨ ਗਾਇਕਾ ਆਸ਼ਾ ਭੋਂਸਲੇ ਦਾ ਦੇਹਾਂਤ ਇੱਕ ਸੰਗੀਤਕ ਯੁੱਗ ਦਾ ਅੰਤ ਹੈ। 1 ਜੁਲਾਈ 2025। ਹੁਣ ਇਹਨਾਂ ਬੇਬੁਨਿਆਦ ਅਫਵਾਹਾਂ ਤੇ ਪ੍ਰਤੀਕਿਰਿਆ ਦਿੰਦੇ ਹੋਏ ਆਸ਼ਾ ਦੇ ਪੁੱਤਰ ਆਨੰਦ ਭੋਂਸਲੇ ਨੇ ਇਹਨਾਂ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਅਤੇ ਈ ਟਾਈਮਜ਼ ਨੂੰ ਕਿਹਾ, ਇਹ ਝੂਠ ਹੈ। ਇਹ ਅਦਾਕਾਰ ਰੇਖਾ ਦੀ ਫਿਲਮ ਦੀ ਸਕਰੀਨਿੰਗ ਤੇ ਦੇਖੀ ਗਈ ਸੀ। ਕੁਝ ਦਿਨ ਪਹਿਲਾਂ ਗਾਇਕਾ ਨੇ ਮੁੰਬਈ ਵਿੱਚ ਰੇਖਾ ਦੀ 1981 ਦੀ ਕਲਾਸਿਕ ਫਿਲਮ ਉਮਰਾਓ ਜਾਨ ਦੀ ਸਕਰੀਨਿੰਗ ਵਿੱਚ ਸ਼ਿਰਕਤ ਕੀਤੀ ਸੀ, ਜੋ ਹੁਣ 44 ਸਾਲਾਂ ਬਾਅਦ ਸਿਨੇਮਾ ਘਰਾਂ ਵਿੱਚ ਦੁਬਾਰਾ ਰਿਲੀਜ਼ ਹੋ ਗਈ ਹੈ। ਇਸ ਫਿਲਮ ਵਿੱਚ ਆਸ਼ਾ ਭੋਂਸਲੇ ਦੁਆਰਾ ਗਾਇਆ ਗਿਆ ਸੀ ਪ੍ਰਸਿੱਧ ਗੀਤ "ਯੇ ਕਿਆ ਜਗ੍ਹਾ ਹੈ ਦੋਸਤੋ" ਅਸਲ ਵਿੱਚ ਗਾਇਆ ਗਿਆ ਸੀ। ਇੱਕ ਗੀਤ ਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਕਰੀਨਿੰਗ ਦੌਰਾਨ 90 ਸਾਲਾ ਗਾਇਕ ਨੇ ਇੱਕ ਵਾਰ ਫਿਰ ਗੀਤ ਗਾਉਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹ ਕੁਝ ਮੁਸ਼ਕਿਲ ਆ ਰਹੀ ਸੀ। ਰੇਖਾ ਭਾਵੁਕ ਹੋ ਗਈ, ਉਸ ਨੂੰ ਪਿੱਛੋਂ ਤੋਂ ਜੱਫੀ ਪਾ ਲਈ ਤੇ ਉਸ ਦਾ ਸਮਰਥਨ ਕਰਦੇ ਹੋਏ ਦੇਖਿਆ ਗਿਆ। ਆਸ਼ਾ ਨੇ ਮਜ਼ਾਕ ਕੀਤਾ, "ਮੇਰਾ ਗਲ ਦਬਾ ਰਹੀ ਹੈ," ਜਿਸ ਤੇ ਰੇਖਾ ਹੱਸ ਪਈ। ਆਸ਼ਾ ਨੇ 27 ਜੂਨ ਨੂੰ ਆਪਣੇ ਪਤੀ ਸਵਰਗੀ ਸੰਗੀਤਕਾਰ ਰਾਹੁਲ ਦੇਵ ਬਰਮਨ ਦੀ 80ਵੀਂ ਜਨਮ ਵਰ੍ਹੇਗੰਢ ਮਨਾਈ। ਪਹਿਲਾ ਵਿਆਹ 16 ਸਾਲ ਦੀ ਉਮਰ ਵਿੱਚ। ਤੁਹਾਨੂੰ ਦੱਸ ਦਈਏ ਕਿ ਆਸ਼ਾ ਭੋਂਸਲੇ ਨੇ ਭੱਜ ਕੇ 16 ਸਾਲ ਦੀ ਉਮਰ ਵਿੱਚ ਗਣਪਤ ਰਾਓ ਭੋਂਸਲੇ ਨਾਲ ਵਿਆਹ ਕਰਵਾਇਆ ਸੀ। ਉਸਨੇ ਆਪਣੇ ਪਰਿਵਾਰ ਦੀ ਮਰਜ਼ੀ ਦੇ ਵਿਰੁੱਧ ਵਿਆਹ ਕੀਤਾ ਸੀ। ਉਹਨਾਂ ਦੇ ਤਿੰਨ ਬੱਚੇ ਹੋਏ। ਹਾਲਾਂਕਿ ਇਹ ਜੋੜਾ 1960 ਵਿੱਚ ਵੱਖ ਹੋ ਗਿਆ। ਫਿਰ ਆਸ਼ਾ ਨੇ 1980 ਵਿੱਚ ਸੰਗੀਤਕ ਨਿਰਦੇਸ਼ਕ ਅਦਾਕਾਰ ਆਰ.ਡੀ. ਬਰਮਨ ਨਾਲ ਵਿਆਹ ਕਰਵਾ ਲਿਆ ਤੇ ਇਹ ਜੋੜਾ 1990 ਵਿੱਚ ਉਹਨਾਂ ਦੀ ਮੌਤ ਤੱਕ ਇਕੱਠੇ ਰਹੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਹ ਝੂਠ ਹੈ। ਆਸ਼ਾ ਭੋਂਸਲੇ ਦੀ ਮੌਤ ਦੀ ਖਬਰ ਮੀਡੀਆ 'ਚ ਫੈਲੀ ਤਾਂ ਪੁੱਤਰ ਨੇ ਦਿੱਤਾ ਸਪਸ਼ਟੀਕਰਨ। ਜਾਣੋ ਸਾਰੀ ਖਬਰ। ਸਿੱਧ ਗਾਇਕਾ ਆਸ਼ਾ ਭੋਂਸਲੇ ਦੇ ਪ੍ਰਸ਼ੰਸਕ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਇੱਕ ਵਾਇਰਲ ਫੇਸਬੁੱਕ ਪੋਸਟ ਨੇ ਉਹਨਾਂ ਬਾਰੇ ਝੂਠਾ ਦਾਅਵਾ ਕੀਤਾ। ਇਸ ਵਿੱਚ ਕਿਹਾ ਗਿਆ ਸੀ ਕਿ ਪ੍ਰਸਿੱਧ ਗਾਇਕਾ ਦਾ ਦੇਹਾਂਤ ਹੋ ਗਿਆ ਹੈ। ਸ਼ਬਾਨਾ ਸ਼ੇਖ ਨਾਮ ਦੇ ਇਸ ਉਪਭੋਗਤਾ ਦੁਆਰਾ ਸਾਂਝੀ ਕੀਤੀ ਗਈ ਪੋਸਟ ਵਿੱਚ ਆਸ਼ਾ ਭੋਂਸਲੇ ਦੀ ਇੱਕ ਤਸਵੀਰ ਸੀ, ਜਿਸ ਵਿੱਚ ਉਹਨਾਂ ਦੀ ਮੌਤ ਦਾ ਐਲਾਨ ਕਰਨ ਵਾਲਾ ਗੁੰਮਰਾਹਕੁਨ ਕੈਪਸ਼ਨ ਸੀ। ਆਸ਼ਾ ਦੇ ਪੁੱਤਰ ਆਨੰਦ ਨੇ ਕੀ ਕਿਹਾ? ਪੋਸਟ ਵਿੱਚ ਲਿਖਿਆ ਸੀ ਕਿ ਮਹਾਨ ਗਾਇਕਾ ਆਸ਼ਾ ਭੋਂਸਲੇ ਦਾ ਦੇਹਾਂਤ ਇੱਕ ਸੰਗੀਤਕ ਯੁੱਗ ਦਾ ਅੰਤ ਹੈ। 1 ਜੁਲਾਈ 2025। ਹੁਣ ਇਹਨਾਂ ਬੇਬੁਨਿਆਦ ਅਫਵਾਹਾਂ ਤੇ ਪ੍ਰਤੀਕਿਰਿਆ ਦਿੰਦੇ ਹੋਏ ਆਸ਼ਾ ਦੇ ਪੁੱਤਰ ਆਨੰਦ ਭੋਂਸਲੇ ਨੇ ਇਹਨਾਂ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਅਤੇ ਈ ਟਾਈਮਜ਼ ਨੂੰ ਕਿਹਾ, ਇਹ ਝੂਠ ਹੈ। ਇਹ ਅਦਾਕਾਰ ਰੇਖਾ ਦੀ ਫਿਲਮ ਦੀ ਸਕਰੀਨਿੰਗ ਤੇ ਦੇਖੀ ਗਈ ਸੀ। ਕੁਝ ਦਿਨ ਪਹਿਲਾਂ ਗਾਇਕਾ ਨੇ ਮੁੰਬਈ ਵਿੱਚ ਰੇਖਾ ਦੀ 1981 ਦੀ ਕਲਾਸਿਕ ਫਿਲਮ ਉਮਰਾਓ ਜਾਨ ਦੀ ਸਕਰੀਨਿੰਗ ਵਿੱਚ ਸ਼ਿਰਕਤ ਕੀਤੀ ਸੀ, ਜੋ ਹੁਣ 44 ਸਾਲਾਂ ਬਾਅਦ ਸਿਨੇਮਾ ਘਰਾਂ ਵਿੱਚ ਦੁਬਾਰਾ ਰਿਲੀਜ਼ ਹੋ ਗਈ ਹੈ। ਇਸ ਫਿਲਮ ਵਿੱਚ ਆਸ਼ਾ ਭੋਸਲੇ ਦੁਆਰਾ ਗਾਇਆ ਗਿਆ ਸੀ ਪ੍ਰਸਿੱਧ ਗੀਤ "ਇਹ ਕਿਆ ਜਗ੍ਹਾ ਹੈ ਦੋਸਤੋ" ਅਸਲ ਵਿੱਚ ਗਾਇਆ ਗਿਆ ਸੀ। ਇੱਕ ਗੀਤ ਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਕਰੀਨਿੰਗ ਦੌਰਾਨ 90 ਸਾਲਾ ਗਾਇਕ ਨੇ ਇੱਕ ਵਾਰ ਫਿਰ ਗੀਤ ਗਾਉਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹ ਕੁਝ ਮੁਸ਼ਕਿਲ ਆ ਰਹੀ ਸੀ। ਰੇਖਾ ਭਾਵੁਕ ਹੋ ਗਈ, ਉਸ ਨੂੰ ਪਿੱਛੋਂ ਤੋਂ ਜੱਫੀ ਪਾ ਲਈ ਤੇ ਉਸ ਦਾ ਸਮਰਥਨ ਕਰਦੇ ਹੋਏ ਦੇਖਿਆ ਗਿਆ। ਆਸ਼ਾ ਨੇ ਮਜ਼ਾਕ ਕੀਤਾ, "ਮੇਰਾ ਗਲ ਦਬਾ ਰਹੀ ਹੈ," ਜਿਸ ਤੇ ਰੇਖਾ ਹੱਸ ਪਈ। ਆਸ਼ਾ ਨੇ 27 ਜੂਨ ਨੂੰ ਆਪਣੇ ਪਤੀ ਸਵਰਗੀ ਸੰਗੀਤਕਾਰ ਰਾਹੁਲ ਦੇਵ ਬਰਮਨ ਦੀ 80ਵੀਂ ਜਨਮ ਵਰ੍ਹੇਗੰਢ ਮਨਾਈ। ਪਹਿਲਾ ਵਿਆਹ 16 ਸਾਲ ਦੀ ਉਮਰ ਵਿੱਚ। ਤੁਹਾਨੂੰ ਦੱਸ ਦਈਏ ਕਿ ਆਸ਼ਾ ਭੋਸਲੇ ਨੇ ਭੱਜ ਕੇ 16 ਸਾਲ ਦੀ ਉਮਰ ਵਿੱਚ ਗਣਪਤ ਰਾਓ ਭੋਸਲੇ ਨਾਲ ਵਿਆਹ ਕਰਵਾਇਆ ਸੀ। ਉਸਨੇ ਆਪਣੇ ਪਰਿਵਾਰ ਦੀ ਮਰਜ਼ੀ ਦੇ ਵਿਰੁੱਧ ਵਿਆਹ ਕੀਤਾ ਸੀ। ਉਹਨਾਂ ਦੇ ਤਿੰਨ ਬੱਚੇ ਹੋਏ। ਹਾਲਾਂਕਿ ਇਹ ਜੋੜਾ 1960 ਵਿੱਚ ਵੱਖ ਹੋ ਗਿਆ। ਫਿਰ ਆਸ਼ਾ ਨੇ 1980 ਵਿੱਚ ਸੰਗੀਤਕ ਨਿਰਦੇਸ਼ਕ ਅਦਾਕਾਰ ਆਰ.ਡੀ. ਬਰਮਨ ਨਾਲ ਵਿਆਹ ਕਰਵਾ ਲਿਆ ਤੇ ਇਹ ਜੋੜਾ 1990 ਵਿੱਚ ਉਹਨਾਂ ਦੀ ਮੌਤ ਤੱਕ ਇਕੱਠੇ ਰਹੇ।